ਮੁੱਲਾਂਪੁਰ ਵਿੱਚ ਉੱਡੀਆਂ ਸ਼ਰੇਆਮ ਸਰਕਾਰੀ ਨਿਯਮਾਂ ਦੀਆਂ ਧੱਜੀਆਂ, ਬੇਪਰਵਾਹ ਲੋਕ, ਨਹੀਂ ਪਰਵਾਹ ਆਪਣੀ ਜਾਨਾਂ ਦੀ। ਜਿੱਥੇ ਬੀਤੀ ਰਾਤ ਬਲੈਕ ਆਊਟ ਕਰਨ ਦੇ ਹੁਕਮ ਸਨ, ਉੱਥੇ ਹੀ ਇਸ ਮੌਕੇ ਤੇ ਮੁੱਲਾਂਪੁਰ ਵਿੱਚ ਸ਼ਰੇਆਮ ਧੱਜੀਆਂ ਉੱਡੀਆਂ ਇਹਨਾਂ ਨਿਯਮਾਂ ਦੀਆਂ। ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਮੁੱਲਾਂਪੁਰ ਦੇ ਬੱਸ ਸਟੈਂਡ ਦੀਆਂ, ਜਿੱਥੇ ਸ਼ਰੇਆਮ ਲਾਈਟਾਂ ਜਗਦੀਆਂ ਨਜ਼ਰ ਆਈਆਂ। ਸਰਕਾਰ ਵੱਲੋਂ ਸਖਤ ਹਦਾਇਤਾਂ ਦੇ ਬਾਅਦ ਵੀ ਲੋਕ ਨਹੀਂ ਕਰਦੇ ਪਰਵਾਹ। ਇੱਕ ਸਰਕਾਰੀ ਬਿਲਡਿੰਗ ਦੇ ਵਿੱਚ, ਜਿੱਥੇ ਨਗਰ ਕੌਂਸਲ ਦਾ ਦਫ਼ਤਰ ਹੈ, ਉੱਥੇ ਵੀ ਅਜਿਹੇ ਨਿਯਮਾਂ ਦੀਆਂ ਹੋਈਆਂ ਉਲੰਘਣਾ। ਹਾਲਾਂਕਿ ਇਸ ਮੌਕੇ ਤੇ ਪੁਲਿਸ ਅਧਿਕਾਰੀ ਗਸ਼ਤ ਕਰਦੇ ਨਜ਼ਰ ਆਏ ਅਤੇ ਡੀਐਸਪੀ ਵਰਿੰਦਰ ਸਿੰਘ ਖੋਸਾ ਦੀ ਅਗਵਾਈ ਹੇਠ ਪੁਲਿਸ ਅਧਿਕਾਰੀਆਂ ਨੇ ਵੱਖ-ਵੱਖ ਜਗ੍ਹਾਵਾਂ ਤੇ ਜਾ ਕੇ ਖੁਦ ਚੈਕਿੰਗਾਂ ਵੀ ਕੀਤੀਆਂ। ਪਰ ਇਸ ਮੌਕੇ ਤੇ ਜਿੱਥੇ ਰੈਸਟੋਰੈਂਟ, ਠੇਕੇ ਅਤੇ ਸਰਕਾਰੀ ਬਿਲਡਿੰਗਾਂ ਤੋਂ ਬਿਨਾਂ ਬੱਸ ਸਟੈਂਡ ਵੀ ਖੁੱਲ੍ਹਾ ਨਜ਼ਰ ਆਇਆ ਅਤੇ ਸ਼ਰੇਆਮ ਨਿਯਮਾਂ ਦੀਆਂ ਉੱਡੀਆਂ ਧੱਜੀਆਂ। ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਪੁਲਿਸ ਅਧਿਕਾਰੀਆਂ ਨਾਲ ਅਤੇ ਖੁੱਲ੍ਹੇ ਹੋਏ ਰੈਸਟੋਰੈਂਟ ਅਤੇ ਠੇਕੇ ਵਾਲਿਆਂ ਦੇ ਨਾਲ।
ਵੀਰ ਜੀ, ਲਾਈਟਾਂ ਬੰਦ ਕਰ ਦਿਓ, ਜਿੰਨੇ ਰੋਡ ਤੇ ਜਾਂਦੇ ਲਾਈਟਾਂ ਬੰਦ ਕਰ ਦਿਓ, ਢਾਬੇ, ਹੋਟਲ, ਰਾਹਗੀਰ ਸਾਰੇ ਲਾਈਟਾਂ ਬੰਦ ਕਰੋ ਜੀ।
ਕੋ ਠੇਕਾ ਖੁੱਲ੍ਹਾ, ਪੰਜਾਬ ਸਰਕਾਰ ਦੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਸਰਕਾਰ ਦੇ ਹੁਕਮ ਤੇ ਧੱਜੀਆਂ ਵੀਰੇ।
बंद कर देना भाई।
कब बंद करना है?
जब कोई दिक्कत हो जाए।
कब है?
तुरंत बंद हो जाएगा।
कब बंद होएगा भाई?
तुरंत बंद होएगा।
तुरंत कब बंद हो गया? आप ठेका खोल रखे बैठे हो दारू का।
दारू जरूरी है? लोग जरूरी है?
लोग जरूरी है, पर लोग जरूरी है, फिर 20 मिनट हो गए ठेका।
नहीं किया ना।
हैं?
मालिक कोई आदेश नहीं
अरे मालिक कौन है दस? आपको मालिक नहीं है? आपको आपकी जान की परवाह नहीं है?
बाबूजी, जान लेकिन बस हो गया।
आपको आपकी जान की परवाह नहीं है? मालिक जो छोड़ो, आपको आपकी जान की परवाह नहीं है?
कोई बात परवाह है, लेकिन कोई आदेश नहीं है।
फिर? आदेश कौन सा आदेश है? सरकार ने आदेश कर दिया, मालिक का कौन सा आदेश रहेगा?
पेपर तो
सरकार कौन पेपर पढ़ा है? सोशल मीडिया में देखते क्या? आपको पुलिस ने सूचित किया, आप दारू बेच रहे हैं।
बस साथ है।
कहाँ साथ है? अभी तो ठेका खोला है।
नहीं, नहीं, तुरंत।
आप जितना आदमी लेकर जा रहे हैं।
चलो।
बे क्या नाम है आपका?
तुरंत बंद बाबूजी।
नाम क्या आपका? नाम क्या आपका? नाम बोलिए, नाम बोलिए।
ओम प्रकाश।
ਓਮ ਪ੍ਰਕਾਸ਼, ਠੇਕੇ ਕਰਿੰਦੇ ਹੋ?
हाँ जी, हाँ जी।
ਬਸ ਠੀਕ ਹੈ। ਤੁਸੀਂ ਹੋ ਵੀਰ ਜੀ, ਬਲੈਕ ਆਊਟ ਹੋਇਆ ਪਿਆ ਤੇ ਤੁਸੀਂ ਖੁੱਲ੍ਹੀ ਬੈਠੇ ਹੋ, ਲਾਈਟ ਜਗਦੀ ਆ।
ਨਹੀਂ, ਨਹੀਂ, ਅਸੀਂ ਬਲੈਕ ਕਰਤੇ ਸੀਗਾ।
ਨਹੀਂ, ਕਿੱਥੇ ਵੀ ਅੰਦਰ ਲਾਈਟ ਜਗਦੀ, ਅੰਦਰਲੀ ਵੀ ਲਾਈਟ ਬੰਦ ਆ ਵੀਰੇ।
ਅੰਦਰ ਹੀ ਕਰ ਦਿੰਦੇ ਸਰ।
ਨਹੀਂ, ਸਭ ਹੀ ਬੰਦ ਆ, ਜਿੱਥੇ ਤੁਸੀਂ ਹਾਲ 'ਚ ਬੈਠਾ ਹੀ ਬੈਠੇ ਹੋ, ਚਾਰ ਬੰਦੇ ਇਕੱਠੇ ਨਹੀਂ ਹੋ ਸਕਦੇ। ਨਹੀਂ, ਨਹੀਂ, ਤੁਹਾਨੂੰ ਆਪਣੀ ਜਾਨ ਦੀ ਪਰਵਾਹ ਨਹੀਂ? ਕੰਮ ਛੱਡੋ, ਤੁਹਾਨੂੰ ਆਪਣੀ ਜਾਨ ਦੀ ਪਰਵਾਹ ਕਿ ਨਹੀਂ? ਨਹੀਂ, ਕਸਟਮਰ ਬੈਠਾ, ਉਹਨੂੰ ਵੀ ਆਪਣੀ ਜਾਨ ਦੀ ਪਰਵਾਹ ਵੀਰੇ, ਤੁਹਾਨੂੰ ਆਪਣੀ ਜਾਨ ਦੀ ਪਰਵਾਹ ਨਹੀਂ? ਜੇ ਆਪਣੀ ਜਾਨ ਦੀ ਪਰਵਾਹ ਤਾਂ ਬੰਦ ਕਰੋ, ਜੇ ਨਹੀਂ ਤਾਂ ਡਿਪਟੀ ਸਾਹਿਬ ਆ ਰਹੇ, ਅਸੀਂ ਉਹਨੂੰ ਦੱਸ ਦਿੰਦੇ ਹਾਂ।
ਰੈਸਟੋਰੈਂਟ ਬੰਦ ਆ।
ਹਾਂਜੀ।
ਰੈਸਟੋਰੈਂਟ ਬੰਦ ਆ।
ਰੈਸਟੋਰੈਂਟ ਕਿਤੇ ਬੰਦ ਆ ਵੀਰੇ, ਖੁੱਲ੍ਹੇ ਬੈਠੇ ਹੋ।
ਸਰ, ਲਾਈਟਾਂ ਉਹ ਕਸਟਮਰ ਬੈਠੇ ਨੇ ਉਹ।
ਵੀਰੇ, ਅੱਧੇ ਘੰਟੇ ਦਾ ਤੁਸੀਂ 20 ਮਿੰਟ ਦਾ ਖੁੱਲ੍ਹੀ ਬੈਠੇ ਹੋ। ਕੀ ਨਾਮ ਹੈ ਵੀਰੇ ਆਪਣਾ, ਨਾਮ ਕੀ ਆ?
ਲਵਪ੍ਰੀਤ ਸਿੰਘ।
ਲਵਪ੍ਰੀਤ ਸਿੰਘ, ਕੀ ਹੈ ਤੁਹਾਡਾ ਅਹੁਦਾ ਕਿੱਥੇ, ਡੈਜ਼ਿਗਨੇਸ਼ਨ ਕੀ ਆ?
Assistant manager.
ਅੱਛਾ, ਅੱਛਾ, ਸਹਾਇਕ ਮੈਨੇਜਰ ਹੋ। ਠੀਕ ਹੈ ਜੀ।
ਆ ਨਗਰ ਕੌਂਸਲ ਦਾ ਮੁਲਾਜ਼ਮ ਆ ਜੀ, ਜਿਹੜਾ ਕਿ ਆਪਣੀ ਦਾਰੂ ਪੀ ਕੇ।
ਦਾਰੂ ਪੀ ਕੇ ਬੈਠਾ। ਲਾਈਟਾਂ ਤਾਂ ਬੰਦ ਕਰਨੇ ਆ ਕਿ ਕਹਿੰਦਾ ਮੈਂ ਤੁਹਾਡੀ ਵੀਡੀਓ ਬਣਾਉਂ।
ਲਾਈਟਾਂ ਕੌਣ ਬੰਦ ਕਰੂਗਾ?
ਮੈਂ ਤੂੰ
ਡਰਿਲ ਆਈ ਸੀਗੀ, 15 ਮਿੰਟ ਲਾਈਟ ਬੰਦ ਹੈ, ਆਪਣੇ ਆਪ ਬੰਦ ਹੋਈ ਹੈ।
ਤੇ ਲਾਈਟ ਕਦੋਂ ਬੰਦ? ਉਹ ਸਰਕਾਰੀ ਬੰਦਾ, ਉਹ ਬੰਦਾ ਲਾਈਟ ਬੰਦ ਕਰ ਰਿਹਾ, ਉਹ ਪਿੱਛੇ ਲਾਈਟ ਬੰਦ ਕਰ ਰਿਹਾ ਬੰਦਾ।
ਸਰਕਾਰ ਨੇ ਬੰਦ। ਬਲੈਕ ਆਊਟ ਦਾ ਸਮਾਂ ਦਿੱਤਾ ਗਿਆ ਸੀ 8 ਤੋਂ 8:30 ਤੋਂ, ਗੱਡੀਆਂ ਵਹੀਕਲਾਂ ਰੁਕਣ ਦਾ ਸਰ। ਹਾਂ, ਹੁਣ ਦੌਰਾ ਕਰੋ ਸਰ, ਕੀ ਕਹਿਣਾ ਤੁਹਾਡੇ?
ਅੱਜ 7 ਮਈ 2025 ਆਪਰੇਸ਼ਨ ਸਿੰਦੂਰ ਦੇ ਸਬੰਧ ਵਿੱਚ ਜਿਵੇਂ ਕਿ ਸਾਨੂੰ ਅਲੱਗ-ਅਲੱਗ ਮਿਨਿਸਟਰੀ ਆਫ ਡਿਫੈਂਸ, ਭਾਰਤ ਸਰਕਾਰ, ਪੰਜਾਬ ਸਰਕਾਰ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ, ਜਿਸ ਐਡਵਾਈਜ਼ਰੀ ਦੇ ਤਹਿਤ ਅੱਜ ਸਾਡੇ ਲੁਧਿਆਣਾ ਦਿਹਾਤੀ ਦੇ ਸਬ ਡਿਵੀਜ਼ਨ ਦਾਖਾ ਵਿਖੇ ਸਾਡੇ ਵੱਲੋਂ ਦੋ ਅਲੱਗ-ਅਲੱਗ ਤਰੀਕਿਆਂ ਨਾਲ ਦਿਨੇ ਸ਼ਾਮ ਦੇ 4 ਵਜੇ ਇੱਕ ਮੌਕ ਡਰਿਲ ਕਰਾਈ ਗਈ ਹੈ, ਇੱਕ ਰਾਤ ਨੂੰ ਬਲੈਕ ਆਊਟ ਦੇ ਤਹਿਤ 8 ਵਜੇ ਤੋਂ ਲੈ ਕੇ 8:15 ਵਜੇ ਤੱਕ ਮੌਕ ਡਰਿਲ ਕਰਾਈ ਗਈ ਹੈ, ਜਿਸ ਦੇ ਤਹਿਤ 4 ਵਜੇ ਦੇ ਲੋਕਾਂ ਨੂੰ ਦੱਸਿਆ ਗਿਆ ਸੀ ਕਿ ਅਗਰ ਕਿਸੇ ਵੀ ਤਰੀਕੇ ਨਾਲ ਦੁਸ਼ਮਣ ਵੱਲੋਂ ਇੱਥੇ ਕੋਈ ਅਟੈਕ ਕੀਤਾ ਜਾਂਦਾ ਵਾ, ਸਾਨੂੰ ਕਿਸ ਤਰੀਕੇ ਨਾਲ ਆਪਣਾ ਬਚਾਅ ਕਰਨਾ ਵਾ, ਕਿਸ ਤਰੀਕੇ ਨਾਲ ਅਸੀਂ ਨੀਵੀਂ ਜਗ੍ਹਾ ਤੇ ਲੇਟਣਾ ਵਾ, ਬੰਕਰਾਂ ਦਾ ਯੂਜ਼ ਕਰਨਾ ਵਾ, ਇਸ ਤੋਂ ਇਲਾਵਾ ਸ਼ੀਸ਼ਿਆਂ ਵਾਲੀਆਂ ਬਾਰੀਆਂ ਦੇ ਨੇੜੇ ਨਹੀਂ ਰਹਿਣਾਗਾ, ਇਸ ਤੋਂ ਇਲਾਵਾ ਆਪਣੇ ਆਸ-ਪਾਸ ਬੱਚਿਆਂ ਨੂੰ ਬਾਹਰ ਨਹੀਂ ਭੇਜਣਾ। ਸੋ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ। ਇਸੇ ਤਹਿਤ ਅਗਰ ਰਾਤ ਦੇ ਵੇਲੇ ਕਿਸੇ ਤਰੀਕੇ ਨਾਲ ਕੋਈ ਦੁਸ਼ਮਣ ਵੱਲੋਂ ਹਮਲਾ ਹੁੰਦਾ ਵਾ, ਜਿਸ ਦੇ ਤਹਿਤ ਸਾਨੂੰ ਪੂਰਨ ਤੌਰ ਤੇ ਜੋ ਘਰ ਦੀਆਂ ਲਾਈਟਾਂ ਨੇ ਉਹ ਬਿਲਕੁਲ ਬੰਦ ਕਰਨੀਆਂ ਜ਼ਰੂਰੀ ਨੇ। ਰੋਡ ਦੇ ਉੱਪਰ ਜੋ ਵਹੀਕਲ ਜਾ ਰਹੇ ਨੇ ਉਹਨਾਂ ਨੂੰ ਆਪਣੀਆਂ ਲਾਈਟਾਂ ਬੰਦ ਕਰਕੇ ਸਾਈਡ ਤੇ ਲਗਾ ਲੈਣੇ ਚਾਹੀਦੇ ਨੇ, ਜਿਸ ਨਾਲ ਦੁਸ਼ਮਣ ਨੂੰ ਸਾਡੀ ਲੋਕੇਸ਼ਨ ਦਾ, ਸਾਡੇ ਕੋਆਰਡੀਨੇਟਸ ਦਾ ਬਿਲਕੁਲ ਪਤਾ ਨਾ ਲੱਗੇ। ਸੋ ਇੰਨੀਆਂ ਸਾਰੀਆਂ ਚੀਜ਼ਾਂ ਨਾਲ ਅਸੀਂ ਲੋਕਾਂ ਨੂੰ ਇਸ ਬਾਰੇ ਜਾਗਰੂਕ ਕਰ ਰਹੇ ਹਾਂ ਤੇ ਲੋਕਾਂ ਨੂੰ ਇਹ ਸੁਨੇਹਾ ਵੀ ਦਿੱਤਾ ਜਾ ਰਿਹਾ ਵੀ ਕਿਸੇ ਵੀ ਤਰੀਕੇ ਨਾਲ ਕੋਈ ਡਰਨ ਦੀ ਜਾਂ ਭੈ ਵਿੱਚ ਆਉਣ ਦੀ ਲੋੜ ਨਹੀਂ, ਇਹ ਸਿਰਫ ਸਾਡੀ ਐਡਵਾਂਸ ਦੇ ਵਿੱਚ ਤਿਆਰੀ ਚੱਲ ਰਹੀ ਹੈ। ਸੋ ਇਸ ਸਾਰੀ ਜੋ ਸਿਮੂਲੇਸ਼ਨ ਐਕਸਰਸਾਈਜ਼ ਅੱਜ ਕੀਤੀ ਗਈ ਹੈ, ਇਸ ਦੇ ਤਹਿਤ ਅਸੀਂ ਲੋਕਾਂ ਨੂੰ ਦਿਨ ਦੇ ਟਾਈਮ ਅਗਰ ਹੁੰਦਾ ਉਸ ਦੇ ਬਾਰੇ ਵੀ ਜਾਣਕਾਰੀ ਦਿੱਤੀ ਹੈ ਤੇ ਰਾਤ ਵੇਲੇ ਜੇ ਕੋਈ ਘਟਨਾ ਹੁੰਦੀ ਹੈ ਉਸ ਬਾਰੇ ਵੀ ਦਿੱਤੀ ਗਈ ਹੈ।
ਸਰ, ਲੋਕ
ਸਾਡੀਆਂ ਜੋ ਐਮਰਜੈਂਸੀ ਟੀਮਸ ਹੁੰਦੀਆਂ ਨੇ, ਜਿਵੇਂ ਕਿ NDRF ਹੋ ਗਈ, ਪੁਲਿਸ ਡਿਪਾਰਟਮੈਂਟ ਹੋ ਗਿਆ, ਆਰਮੀ ਹੋ ਗਿਆ, ਕੈਂਟ ਹੋ ਗਿਆ, ਇਸ ਤੋਂ ਇਲਾਵਾ ਜੋ ਸਾਡੇ ਸਾਇਰਨ ਇੰਸਟਾਲ ਕੀਤੇ ਹੁੰਦੇ ਆ, ਸਾਰੀ ਪ੍ਰੀਪੇਅਰਡਨੈਸ ਨੂੰ ਚੈੱਕ ਕੀਤਾ ਗਿਆ ਸਾਰੇ ਮਹਿਕਮੇ ਵੱਲੋਂ। ਸੋ ਸਾਰੀ ਅਸੀਂ ਪੂਰਨ ਤੌਰ ਤੇ ਬਿਲਕੁਲ ਇਸ ਚੀਜ਼ ਲਈ ਤਿਆਰ ਆ। ਇਸ ਕਰਕੇ ਲੋਕਾਂ ਨੂੰ ਡਰਨ ਦੀ ਲੋੜ ਨਹੀਂ, ਬਸ ਇਹ ਸਾਰੇ ਇਹਤਿਆਤ ਵਰਤਣ ਦੀ ਲੋੜ ਆ ਤਾਂ ਕਿ ਅਸੀਂ ਆਪਣੇ ਆਪ ਨੂੰ ਸੇਫ ਕਰ ਸਕੀਏ।
ਸਰ, ਲੋਕਾਂ ਵੱਲੋਂ ਕਿਹੋ ਜਿਹਾ ਸਹਿਯੋਗ ਮਿਲ ਰਿਹਾ ਜੀ?
ਅੱਜ ਦੇਖੋ ਜੀ, ਪਹਿਲਾ ਦਿਨ ਸੀ ਸਿਮੂਲੇਸ਼ਨ ਐਕਸਰਸਾਈਜ਼ ਦਾ, ਕਾਫੀ 90% ਲੋਕਾਂ ਤੱਕ ਇਹ ਮੈਸੇਜ ਪਹੁੰਚਿਆ ਵਾ। ਕਾਫੀ ਲੋਕਾਂ ਨੇ, ਜਿਵੇਂ ਤੁਸੀਂ ਹੁਣ ਦੇਖ ਰਹੇ ਹੋ ਪਿੱਛੇ ਹਵੇਲੀ ਆ, ਹੋਟਲ ਆ, ਬਿਲਕੁਲ ਬੰਦ ਆ ਜੀ, ਪਿੱਛੇ ਫਲੈਟਸ ਨੇ, ਬਿਲਕੁਲ ਬੰਦ ਆ ਜੀ, ਹਨੇਰੇ 'ਚ ਬਿਲਕੁਲ ਦਿਖ ਨਹੀਂ ਰਹੇ। ਇਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਸਰਪੰਚ ਸਾਹਿਬਾਨਾਂ ਵੱਲੋਂ, ਪੰਚਾਇਤਾਂ ਵੱਲੋਂ ਅਨਾਉਂਸਮੈਂਟਸ ਕੀਤੀਆਂ ਗਈਆਂ ਨੇ। ਸੋ ਪੂਰਨ ਤੌਰ ਤੇ ਲੋਕ ਸਾਨੂੰ ਬਹੁਤ ਸਪੋਰਟ ਕਰ ਰਹੇ ਨੇ। ਬਾਕੀ ਅੱਜ ਪਹਿਲੇ ਦਿਨ ਦੀ ਐਕਸਰਸਾਈਜ਼, ਇਸ ਕਰਕੇ 10% ਲੋਕ ਇਦਾਂ ਦੇ ਵੀ ਹੋਣਗੇ ਜਿਨ੍ਹਾਂ ਤੱਕ ਇਹ ਇਨਫੋਰਮੇਸ਼ਨ ਨਹੀਂ ਪਹੁੰਚੀ। ਸੋ ਸਾਰਿਆਂ ਨੂੰ ਇਸ ਚੀਜ਼ ਬਾਰੇ ਜਾਗਰੂਕ ਕੀਤਾ ਜਾ ਰਿਹਾ ਵਾ ਤੇ ਮੈਨੂੰ ਆਸ ਆ ਕਿ ਇੱਕ ਅੱਧੀ ਐਕਸਰਸਾਈਜ਼ ਤੱਕ ਅਸੀਂ ਪੂਰੇ ਇਸ ਬਾਰੇ ਜਾਗਰੂਕ ਹੋਵਾਂਗੇ ਤੇ ਜੇ ਇਹੋ ਜਿਹੀ ਕੋਈ ਔਖੀ ਘੜੀ ਆਉਂਦੀ ਵੀ ਆ, ਅਸੀਂ ਸਾਰੇ ਉਸ ਚੀਜ਼ ਲਈ ਤਿਆਰ ਆ। ਸਾਰੀਆਂ ਜਿੰਨੀਆਂ ਪ੍ਰਸ਼ਾਸਨ ਆ ਤੇ ਲੋਕ ਸਾਰੇ ਆਪਣੀ ਸੇਫਟੀ ਲਈ ਸਾਰੇ ਅਸੀਂ ਇਹਤਿਆਤ ਇਹ ਸਾਰੇ ਵਰਤਾਂਗੇ।
Thank you. Okay sir, ਧੰਨਵਾਦ।